ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਪ੍ਰੋਗਰਾਮ nirpakh talk ਦੇ ਵਿੱਚ ਅੱਜ ਆਪਾਂ ਜ਼ਿਕਰ ਕਰਦੇ ਹਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਪਰ ਜੋ ਧਾਰਮਿਕ ਸਜ਼ਾ ਲਾਈ ਗਈ ਹੈ punjab ਦੇ ਸਿੱਖਿਆ ਮੰਤਰੀ harjot singh bains ਹੋਣਾ ਨੂੰ। harjot singh bains ਹੋਣਾ ਨੂੰ ਇਹ ਧਾਰਮਿਕ ਸਜ਼ਾ ਲੱਗਣ ਤੋਂ ਬਾਅਦ ਕੁਝ ਧਿਰਾਂ ਤਾਂ ਭਾਵੇਂ ਖੁਸ਼ੀ ਮਨਾ ਰਹੀਆਂ ਨੇ ਕਿ punjab ਸਰਕਾਰ ਦੇ ਇੱਕ ਮੰਤਰੀ ਨੂੰ ਉਹਨਾਂ ਨੇ ਸਜ਼ਾ ਲਵਾ ਦਿੱਤੀ ਹੈ, ਤੇ ਦੂਸਰੇ ਪਾਸੇ ਲੱਗਦਾ ਇਹ ਹੈ ਜਿਸ ਤਰ੍ਹਾਂ ਦਾ ਨਿਮਰ ਸੁਭਾਅ ਰੱਖ ਕੇ, ਜਿਸ ਤਰ੍ਹਾਂ ਦੀ ਨਿਮਰਤਾ ਦੇ ਨਾਲ harjot singh bains ਹੋਣੀ ਅਕਾਲ ਤਖ਼ਤ ਸਾਹਿਬ ਉੱਪਰ ਪੇਸ਼ ਹੁੰਦੇ ਆ ਔਰ ਸਾਰੇ ਆਪਣੇ ਗੁਨਾਹ ਜਿਹੜਾ ਉਹ ਆਪਣੀ ਝੋਲੀ ਪਵਾਉਂਦੇ ਆ ਕਿ ਜੋ ਕੁਝ ਸ੍ਰੀਨਗਰ ਦੇ ਵਿੱਚ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਸੀਗਾ, ਸ਼ਤਾਬਦੀ ਦਾ ਸਮਾਗਮ ਸੀ, ਉਹਦੀ ਸ਼ੁਰੂਆਤ ਜਿਹੜੀ punjab ਸਰਕਾਰ ਵੱਲੋਂ ਕੀਤੀ ਗਈ ਸੀ, ਉਹਦੇ ਵਿੱਚ ਟੈਗੋਰ ਥੀਏਟਰ ਦੇ ਵਿੱਚ ਮਟਨ ਦੇ ਵਿਖੇ ਜੋ ਕੁਝ ਹੋਇਆ ਉਹ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੋਇਆ। ਉਹ ਇਸ ਗੱਲ ਨੂੰ ਬੜੀ ਨਿਮਰਤਾ ਨਾਲ ਅਕਾਲ ਤਖ਼ਤ ਸਾਹਿਬ ਦੇ ਉੱਪਰ ਮਤਲਬ ਕਬੂਲ ਕਰਦੇ, ਆਪਣੀ ਝੋਲੀ ਪਾਉਂਦੇ ਆ ਸਾਰੀਆਂ ਗਲਤੀਆਂ ਨੂੰ ਔਰ ਜੋ ਅਕਾਲ ਤਖ਼ਤ ਸਾਹਿਬ ਦਾ ਹੁਕਮ ਆ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹੋਏ ਜੋ ਵੀ ਅਕਾਲ ਤਖ਼ਤ ਸਾਹਿਬ ਤੋਂ ਉਹਨਾਂ ਨੂੰ ਜਿਹੜੀ ਧਾਰਮਿਕ ਤਨਖਾਹ ਲਾਈ ਗਈ ਆ, ਸਜ਼ਾ ਲਾਈ ਗਈ ਆ, ਉਸ ਨੂੰ ਉਹਨਾਂ ਨੇ ਖਿੜੇ ਮੱਥੇ ਸਵੀਕਾਰ ਕਰ ਲਿਆ। ਇਹਦੇ ਨਾਲ harjot singh bains ਉਹਨਾਂ ਦਾ ਕੱਦ ਹੋਰ ਉੱਚਾ ਹੋਇਆ ਹੈਗਾ। ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਕੁਝ ਲੋਕਾਂ ਨੂੰ ਲੱਗਦਾ ਵੀ ਸ਼ਾਇਦ punjab ਸਰਕਾਰ ਦੇ ਇੱਕ ਮੰਤਰੀ ਨੂੰ, ਉਹਦੇ ਵਿੱਚ ਲਿਖਿਆ ਵੀ ਗਿਆ ਖਾਸ ਤੌਰ 'ਤੇ ਵੀ punjab ਸਰਕਾਰ ਦੇ ਇੱਕ ਮੰਤਰੀ ਨੂੰ ਇਹ ਸਜ਼ਾ ਲਾਈ ਗਈ ਆ, ਉਹਦੇ ਨਾਲ ਅਕਾਲ ਤਖ਼ਤ ਸਾਹਿਬ ਦਾ ਜਿਹੜੀ ਮਾਣ ਮਰਜ਼ਾਦਾ ਉਹ ਵੀ ਦੁਨੀਆ ਭਰ ਦੇ ਵਿੱਚ ਜਾਂਦੀ ਹੈ ਕਿ ਸਿੱਖਾਂ ਦਾ ਜਿਹੜਾ ਕਿਸ ਤਰ੍ਹਾਂ ਦੀ ਪਰੰਪਰਾ ਹੈ ਕਿ ਕਿਸੇ ਸਰਕਾਰ ਦੇ ਵਿੱਚ ਮੰਤਰੀ ਰਹਿੰਦੇ ਹੁੰਦੇ ਹੋਏ ਵੀ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਹੁਕਮ ਆ ਉਹ ਮੰਨਣਾ ਪੈਂਦਾ। ਅਤੇ ਦੂਸਰੇ ਪਾਸੇ ਜਿਸ ਤਰ੍ਹਾਂ ਉਹਨਾਂ ਨੇ ਸਜ਼ਾ ਨੂੰ ਕਬੂਲ ਕੀਤਾ, ਉਹਨੇ harjot singh bains ਹੋਣਾ ਦਾ ਕੱਦ ਹੋਰ ਉੱਚਾ ਕਰ ਦਿੱਤਾ ਗਾ। harjot singh bains ਹੋਣੀ ਅਨੰਦਪੁਰ ਸਾਹਿਬ ਤੋਂ ਹੀ ਵਿਧਾਇਕ ਨੇਗੇ, ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰ ਰਹੇ ਨੇ ਔਰ ਜਿਹੜੀ ਇਹ ਹੁਣ ਉਹਨਾਂ ਨੇ ਸਜ਼ਾ ਪੂਰੀ ਕਰਨੀ ਹੈ, ਚਾਹੇ ਉਹ amritsar ਸ੍ਰੀ ਬੱਲਾ ਜਾਂ ਹੋਰ ਸੀਸਗੰਜ ਦਿੱਲੀ ਦਾ ਜ਼ਿਕਰ ਵੀ ਕੀਤਾ ਗਿਆ ਉਹਦੇ ਵਿੱਚ ਵੀ ਉੱਥੇ ਵੀ ਉਹਨਾਂ ਨੇ ਕੁਝ ਦਿਨ ਇਹ ਜਿਹੜੀ ਧਾਰਮਿਕ ਸਜ਼ਾ ਪੂਰੀ ਕਰਨੀ ਹੈ। ਇਹ ਤੋਂ ਇਲਾਵਾ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ, ਸੀਸਗੰਜ ਗੁਰਦੁਆਰਾ ਜਾਂ ਗੁਰੂ ਕੇ ਮਹਿਲ ਬੀਬੀ ਨਾਨਕੀ ਦਾ ਗੁਰਦੁਆਰਾ ਜਿਹੜਾ ਗੁਰੂ ਘਰ ਹੈ, ਜਾਂ ਉੱਥੇ ਬਾਕੀ ਜਿਹੜੇ ਅਨੰਦਪੁਰ ਸਾਹਿਬ ਦੇ ਅੰਦਰ ਗੁਰੂ ਘਰ ਨੇ, ਉੱਥੇ ਵੀ ਉਹਨਾਂ ਨੇ ਉਹ ਸਜ਼ਾ ਪੂਰੀ ਕਰਨੀ ਆ। ਹੁਣ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਉਹਨਾਂ ਨੂੰ ਝਾੜੂ ਮਾਰਨ ਜਾਂ ਗਲੀਆਂ ਸਾਫ਼ ਕਰਨ ਦੀ ਜਿਹੜੀ ਇਸ ਤਰ੍ਹਾਂ ਦੀ ਸਜ਼ਾ ਲਗਾਈ ਗਈ ਆ, ਪਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਦਾ ਚੋਣ ਨਿਸ਼ਾਨ ਹੀ ਝਾੜੂ ਹੈ, ਉਹਨਾਂ ਨੂੰ ਇਹ ਇਸ ਤਰ੍ਹਾਂ ਦੀ ਜਿਹੜੀ ਸਜ਼ਾ ਉਹ ਸ਼ਾਇਦ ਮਤਲਬ ਆਪਾਂ ਕਹਿ ਸਕਦੇ ਸਜ਼ਾ ਨਾ ਹੋ ਕੇ ਇੱਕ ਵਰਦਾਨ ਦੇ ਰੂਪ ਦੇ ਵਿੱਚ ਕੰਮ ਕਰੂਗੀ।
ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਸਜ਼ਾ ਪੂਰੀ ਕਰਨਗੇ ਤਾਂ ਉਹਦੇ ਨਾਲ ਨਾਲ ਉਹਨਾਂ ਦੇ ਜਿੰਨੇ ਵੀ ਧਾਰਮਿਕ ਤੌਰ ਦੇ ਉੱਪਰ ਜਿੰਨਾ ਸਿੱਖ ਜਗਤ ਹੈ, ਉਹਦੇ ਵਿੱਚ ਉਹਦੀਆਂ ਜਿੱਥੇ ਪੂਰੀ ਦੁਨੀਆ ਦੇ ਕੈਮਰਿਆਂ ਦੀ ਨਜ਼ਰ ਦੇ ਵਿੱਚ ਆਉਣਾ, ਕਿਉਂਕਿ ਇੱਕ ਮੰਤਰੀ ਜਦੋਂ ਇਸ ਤਰ੍ਹਾਂ ਦੀ ਸਜ਼ਾ ਪੂਰੀ ਕਰ ਦੂਗਾ, ਉਹਨੂੰ ਮੀਡੀਆ ਦੇ ਵਿੱਚ ਵੀ ਉਸ ਤਰ੍ਹਾਂ ਦੀ ਕਵਰੇਜ ਮਿਲਣੀ ਹੈ, ਚਾਹੇ ਉਹ ਦਿੱਲੀ ਹੈ, ਚਾਹੇ amritsar ਹੈ ਅਤੇ ਚਾਹੇ ਅਨੰਦਪੁਰ ਸਾਹਿਬ ਆ। ਪਰ ਅਨੰਦਪੁਰ ਸਾਹਿਬ ਉਹਨਾਂ ਦਾ ਆਪਣਾ ਕਾਰਜ ਖੇਤਰ ਹੈ। ਜਦੋਂ ਅਨੰਦਪੁਰ ਸਾਹਿਬ ਦੇ ਵਿੱਚੋਂ ਸਜ਼ਾ ਪੂਰੀ ਕਰਨਗੇ ਤਾਂ ਅਨੰਦਪੁਰ ਸਾਹਿਬ ਦੀ ਬਹੁਤ ਸਾਰੀ ਸਿੱਖ ਸੰਗਤ ਉਹਨਾਂ ਦੇ ਨਾਲ ਹੋਊਗੀ ਔਰ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਸਿਆਸੀ ਮਾਈਲੇਜ ਮਿਲਣ ਦੀ ਜਿਹੜੀ ਮੌਕਾ ਉਹ ਪ੍ਰਦਾਨ ਹੋਇਆ ਗਾ। ਹਾਲਾਂਕਿ ਬਹੁਤ ਸਾਰੇ ਲੋਕ, ਪਰ ਇਹਦੇ ਨਾਲ ਨਾਲ ਹੁਣ ਬਹੁਤ ਸਾਰੇ ਕਿੰਤੂ ਪਰੰਤੂ ਵੀ ਉੱਠਣਗੇ, ਸਵਾਲ ਵੀ ਉੱਠਣਗੇ ਕਿ ਉਹ ਕਿੱਥੇ ਗਿਆ ਭਾਈ bir singh, ਜਿਹਨੇ ਇਹ ਸਾਰਾ ਕੁਝ ਜਿਹੜਾ ਇਸ ਸਿਆਪੇ ਦੀ ਜੜ੍ਹ ਹੈ, ਜਿਹਨੇ ਸਾਰਾ ਕੁਝ ਪੈਦਾ ਕੀਤਾ, ਜਿਹਨੇ ਗਾਣੇ ਗਾਏ, ਜਿਹਨੇ ਡਾਂਸ ਕੀਤਾ, ਉਹਨੂੰ ਕਿਹੜੀ ਸਜ਼ਾ ਮਿਲੀ ਹੈ? ਉਹ ਸ਼ਾਇਦ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਉਸ ਤਰ੍ਹਾਂ ਦੀ ਕੋਈ ਸਜ਼ਾ ਉਹਨਾਂ ਨੂੰ ਲਾਈ ਹੀ ਨਹੀਂ ਜਿਸ ਤਰ੍ਹਾਂ ਦੀ ਉਹਨਾਂ ਨੂੰ ਲੱਗਣੀ ਚਾਹੀਦੀ ਸੀ, ਕਿਉਂਕਿ bir singh ਨੇ ਹੋ ਸਕਦਾ ਜਾਣਬੁੱਝ ਕੇ ਕੀਤਾ ਜਾਂ ਉਹਦੇ ਉੱਪਰ ਉਸ ਦਿਨ ਤੋਂ ਹੀ ਕਿੰਤੂ ਪਰੰਤੂ ਉੱਠ ਰਿਹਾ ਕਿ ਉਹ ਖੁਦ ਹੀ ਇਸ ਤਰ੍ਹਾਂ ਦਾ ਵਰਤਾਰਾ ਕਰਕੇ ਜਿਹਦੇ ਵਿੱਚ punjab ਸਰਕਾਰ ਨੂੰ ਫਸਾਇਆ ਅਤੇ ਆਪ ਆ ਕੇ ਉਹ ਉਸੇ ਦਿਨ ਹੀ ਬਿਨਾਂ ਸੱਦੇ ਹੀ ਪੇਸ਼ ਹੋ ਜਾਂਦਾ ਗਾ ਅਤੇ ਆਪਣੀ ਸਜ਼ਾ ਲਿਜਾ ਕੇ ਸੁਰਖਰੂ ਹੋ ਜਾਂਦਾ, ਜਦੋਂ ਕਿ ਬਾਕੀ ਜਿਹੜਾ ਹੈਗਾ ਭਾਸ਼ਾ ਵਿਭਾਗ ਦਾ ਡਾਇਰੈਕਟਰ ਹੈ ਜਸਵੰਤ ਸਿੰਘ ਜਫਰ, ਉਹ ਅਜੇ ਵਿਦੇਸ਼ ਦੇ ਵਿੱਚ ਹੈਗਾ। ਉਹਨੇ ਚਾਹੇ ਅਕਾਲ ਤਖ਼ਤ ਸਾਹਿਬ ਨੂੰ ਚਿੱਠੀ ਲਿਖਤੀ ਆ, ਪਰ ਉਹ ਜਿਹੜੇ ਜਿਹੋ ਜਿਹੀ ਵਿਚਾਰਧਾਰਾ ਦੇ ਵਿੱਚੋਂ ਆਉਂਦਾ ਗਾ, ਉਹ ਵੀ ਇੱਕ ਸਵਾਲ ਬਣਿਆ ਰਹੂਗਾ ਕਿ ਉਹ ਆਖਰ ਕਦੋਂ ਪੇਸ਼ ਹੁੰਦਾ ਗਾ। ਪਰ ਜਿਹੜੀ ਨਿਮਰਤਾ harjot singh bains ਉਹਨਾਂ ਨੇ ਦਿਖਾਈ ਆ, ਉਹ ਵਾਕਈ ਕਾਬਲੇ ਤਾਰੀਫ ਹੈ। ਉਹਨਾਂ ਦੀ ਇਸ ਗੱਲ ਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਇੱਕ ਨਿਮਾਣੇ ਸਿੱਖ ਦੇ ਵਜੋਂ ਹੀ ਉਹ ਪੇਸ਼ ਹੋਏ ਨੇ। ਹਾਲਾਂਕਿ ਜੇ ਅਸੀਂ 2 ਦਸੰਬਰ ਦੀ ਗੱਲ ਕਰੀਏ ਤਾਂ ਉੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਵਰਗੇ ਬਹਿਸ ਕਰਦੇ ਵੀ ਦਿਖਾਈ ਦਿੱਤੇ ਉਸ ਸਮੇਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਾਲ। ਜੇ ਅਸੀਂ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੀ, ਉਹ ਵੀ ਸਜ਼ਾ ਭੁਗਤਣ ਤੋਂ ਬਾਅਦ ਕਿਸੇ ਸਟੇਜ 'ਤੇ ਜਾ ਕੇ ਕਹਿੰਦਾ ਵੀ ਮੈਂ ਤਾਂ ਜਾਣ ਬੁੱਝ ਕੇ ਝੋਲੀ ਪਵਾ ਲਈ ਸੀ ਸਾਰੀਆਂ ਗਲਤੀਆਂ, ਵੀ ਚਲੋ ਗੱਲ ਟਿਕ ਜੂਗੀ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਦਾ ਅੱਜ ਮਤਲਬ ਰੂਪ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ harjot singh bains ਹੋਣਾਂ ਦਾ, ਉਹਨੇ ਇਹ ਗੱਲ ਸਾਬਤ ਕਰ ਦਿੱਤੀ ਆ ਵੀ ਸਿੱਖ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਹੈਗਾ, ਉਹ ਸਿਆਸਤ ਕਿਤੇ ਵੀ ਕਰ ਰਿਹਾ, ਪਰ ਉਹਦੇ ਲਈ ਅਕਾਲ ਤਖ਼ਤ ਸਾਹਿਬ ਸਰਵਉੱਚ ਆ ਅਤੇ ਅਕਾਲ ਤਖ਼ਤ ਸਾਹਿਬ ਨੂੰ ਉਹ ਉਹਦੇ ਅੱਗੇ ਸਿਰ ਨਿਵਾਉਂਦਾ ਔਰ ਅਕਾਲ ਤਖ਼ਤ ਸਾਹਿਬ ਤੋਂ ਮਿਲੀ ਹਰ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ। ਪਰ ਦੂਸਰੇ ਪਾਸੇ ਅਕਾਲ ਤਖ਼ਤ ਸਾਹਿਬ ਦੇ ਉੱਪਰੋਂ ਹੋਏ ਫੈਸਲਿਆਂ ਬਾਰੇ ਜ਼ਰੂਰ ਜਿਹੜੇ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਗਏ ਨੇ ਕਿ ਫਿਰ ਭਾਈ bir singh ਕਿੱਥੇ ਛੱਡਿਆ ਜਾਂਦਾ ਹੈਗਾ, ਤਾਂ ਹੋਰ ਜਿਹੜਾ ਮਤਲਬ ਉਹਨੂੰ ਉਸ ਤਰ੍ਹਾਂ ਦੀ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ ਹੈਗੀ ਜਿਸ ਤਰ੍ਹਾਂ ਦੀ ਸਜ਼ਾਵਾਂ ਲਾਈਆਂ ਗਈਆਂ ਨੇਗੀਆਂ ਆਪਾਂ ਕਹਿ ਸਕਦੇ ਹਾਂ ਕਿ harjot singh bains ਨੂੰ। ਇਹਦੇ ਮੁਕਾਬਲੇ ਜਦੋਂ ਹਰਵਿੰਦਰ ਸਿੰਘ ਸਰਨੇ ਉਹਨਾਂ ਨੂੰ 500 ਰੁਪਈਏ ਦੀ ਸਿਰਫ ਦੇਗ ਕਰਾਉਣ ਦੇ ਉੱਪਰ ਹੀ ਮਾਫ ਕਰ ਦਿੱਤਾ ਗਿਆ। ਹਾਲਾਂਕਿ ਗਲਤੀਆਂ ਉਹਨਾਂ ਦੀਆਂ ਵੀ ਕੋਈ ਛੋਟੀਆਂ ਨਹੀਂ, ਉਹਨਾਂ ਨੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਤੱਕ ਜਿਸ ਤਰ੍ਹਾਂ ਦੀ ਸ਼ਬਦਾਵਲੀ ਬੋਲੀ ਸੀਗੀ, ਉਹ ਅੱਜ ਵੀ ਸਾਡੇ ਕੋਲ ਸੋਸ਼ਲ ਮੀਡੀਆ 'ਤੇ ਮੌਜੂਦ ਹੈ। harjot singh bains ਉਹਨਾਂ ਦਾ ਕਸੂਰ ਇਹੀ ਸੀ ਕਿ ਉਹ ਬੋਲੇ ਨਹੀਂ ਹੈਗੇ, ਚੁੱਪ ਕਰੇ ਰਹੇ ਉਹ, ਕਿਉਂਕਿ ਉਹਨਾਂ ਦੇ ਸਾਹਮਣੇ ਜੋ ਕੁਛ ਹੋ ਰਿਹਾ ਸੀ ਉਹਨਾਂ ਨੂੰ ਰੋਕਣਾ ਚਾਹੀਦਾ ਸੀ। ਪਰ ਹਰਵਿੰਦਰ ਸਿੰਘ ਸਰਨਾ ਹੋਣੀ ਤਾਂ ਆਪਣੀ ਜ਼ੁਬਾਨ ਨਾਲ ਬੋਲੇ ਆ ਕਿ ਜਿਹੜਾ ਕੁਛ ਬੋਲਿਆ, ਅਤੇ ਉਹਨਾਂ ਦੀਆਂ ਸਜ਼ਾਵਾਂ ਕਿਉਂ ਨਹੀਂ ਉਹਨਾਂ ਨੂੰ ਉਸ ਤਰ੍ਹਾਂ ਦੀ ਸਜ਼ਾ ਦਿੱਤੀ ਗਈ? ਸੋ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਫੈਸਲਿਆਂ ਦੇ ਉੱਪਰ ਵੀ ਕਿੰਤੂ ਪਰੰਤੂ ਹੋਣਾ ਸੁਭਾਵਿਕ ਹੈ, ਪਰ ਕੁੱਲ ਮਿਲਾ ਕੇ ਜੇ ਦੇਖੀਏ ਤਾਂ ਅੱਜ ਦੇ ਫੈਸਲੇ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦਾ ਵੀ ਜਿਹੜਾ ਇੱਕ ਰੁਤਬਾ ਗਾ, ਇੱਕ ਆਪਾਂ ਕਹਿ ਸਕਦੇ ਹਾਂ ਪ੍ਰਤਿਭਾ, ਉਹ ਦੇਖਣ ਨੂੰ ਮਿਲੀ ਹੈ ਕਿ ਚਾਹੇ ਕੋਈ ਸਰਕਾਰ ਦੇ ਵਿੱਚ ਮੰਤਰੀ ਹੈ ਤੇ ਚਾਹੇ ਕੋਈ ਮੁੱਖ ਮੰਤਰੀ ਹੈ, ਉਹ ਸਿੱਖਾਂ ਜਿਹੜਾ ਸਿੱਖ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ। ਤੇ harjot singh bains ਹੋਣਾਂ ਨੇ ਵੀ ਆਪਣੀ ਨਿਮਰਤਾ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਸਿੱਖ ਜਗਤ ਦੇ ਦਿਲ ਜਿੱਤਣ ਵਾਲੀ ਗੱਲ ਕੀਤੀ ਆ। ਅਵਗਿਆ ਕਿਸੇ ਤੋਂ ਵੀ ਹੋ ਜਾਂਦੀਆਂ, ਗਲਤੀਆਂ ਦਾ ਪੁਤਲਾ ਇਨਸਾਨ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਗੁਰਬਾਣੀ ਵੀ ਕਹਿੰਦੀ ਹੈ ਵੀ ਸਭ ਲੋਕ ਆ ਜਿਹੜੇ ਸਭ ਜਗ ਭੁੱਲਣਹਾਰ ਹੈ। ਸੋ ਗਲਤੀਆਂ ਹੋ ਜਾਂਦੀਆਂ, ਗਲਤੀ ਨੂੰ ਕਬੂਲ ਕਿਸ ਨਜ਼ਰੀਏ ਨਾਲ ਕੀਤਾ ਜਾਂਦਾ ਗਾ, ਕਿਸ ਖਿੜੇ ਮੱਥੇ ਕੀਤਾ ਜਾਂਦਾ, ਉਹਦਾ ਨਮੂਨਾ ਅੱਜ harjot singh bains ਹੋਣਾਂ ਨੇ ਦਿਖਾਇਆ ਗਾ। ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਜੁੜੇ ਰਹੋ nirpakh post ਦੇ ਨਾਲ। ਧੰਨਵਾਦ।